Punjab ਸਰਕਾਰ ਸਰਕਾਰੀ ਅਧਿਆਪਕਾਂ ਮਗਰ ਹੁਣ ਹੱਥ ਧੋ ਕੇ ਪੈ ਗਈ ਹੈ। ਆਪਣੇ ਫੇਲੀਅਰ ਨੂੰ ਅਧਿਆਪਕਾਂ ਦਾ ਫੇਲੀਅਰ ਦੱਸ ਰਹੀ ਹੈ। ਪ੍ਰਾਇਮਰੀ ਸਕੂਲਾਂ ਦੇ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਨਹੀਂ ਭੇਜ ਰਹੇ ਕਿਉਂਕਿ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਦਾਖਲਾ ਘਟ ਗਿਆ ਪ੍ਰਾਇਮਰੀ ਸਕੂਲਾਂ ਦੇ ਵਿੱਚ ਬੱਚਿਆਂ ਦਾ, ਤੇ ਹੁਣ ਨੋਟਿਸ ਅਧਿਆਪਕਾਂ ਵਾਸਤੇ ਜਾਰੀ ਹੋ ਗਿਆ ਕਿ ਤੁਸੀਂ ਦੱਸੋ ਕਿਹੜੇ ਜ਼ਿਲ੍ਹੇ ਦੇ ਵਿੱਚ, ਕਿਹੜੇ ਸਕੂਲ ਦੇ ਵਿੱਚ, ਕਿਹੜਾ ਅਧਿਆਪਕ, ਕਿਹੜੀ ਕਲਾਸ ਜਿੱਥੇ ਬੱਚਿਆਂ ਦਾ ਦਾਖਲਾ ਘਟਿਆ। ਅਧਿਆਪਕ ਦਾ ਨਾਮ ਲਿਖੋ, ਕਾਰਨ ਲਿਖੋ, ਕਿਹੜੇ ਸਮੇਂ ਤੋਂ ਕਿਹੜੇ ਸਮੇਂ ਦੇ ਵਿੱਚ ਉਹ ਅਧਿਆਪਕ ਉੱਥੇ ਡਿਊਟੀ ਤੇ ਤੈਨਾਤ ਸੀਗਾ। ਇਹ ਸਾਰਾ ਡਾਟਾ ਮੰਗਿਆ ਕਿ ਹੁਣ ਇਹਨਾਂ ਅਧਿਆਪਕਾਂ ਦੇ ਉੱਪਰ ਵੱਡੀ ਕਾਰਵਾਈ ਪੰਜਾਬ ਸਰਕਾਰ ਕਰਨ ਜਾ ਰਹੀ ਹੈ। ਜੇਕਰ ਦਿੱਲੀ ਦੀ ਪ੍ਰਯੋਗਸ਼ਾਲਾ ਦੇ ਵਿੱਚ, ਜਾਂ ਆਪਾਂ ਕਹਿ ਲਈਏ ਕਿ ਮਨੀਸ਼ ਸਿਸੋਦੀਆ ਦੀ ਪ੍ਰਯੋਗਸ਼ਾਲਾ ਦੇ ਵਿੱਚ ਪੰਜਾਬ ਦੀ ਸਿੱਖਿਆ ਨੀਤੀ ਜਿਹੜੀ ਤਿਆਰ ਕੀਤੀ ਗਈ ਹੈ ਉਹ ਕਾਮਯਾਬ ਨਹੀਂ ਹੋ ਸਕੀ, ਉਸ ਦੇ ਤਹਿਤ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਨਹੀਂ ਲੈ ਰਹੇ, ਤਾਂ ਫਿਰ ਕੀ ਹੁਣ ਇਸ ਦੇ ਲਈ ਅਧਿਆਪਕ ਜ਼ਿੰਮੇਵਾਰ ਹੈ? ਇਹ ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ ਹੈ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪ੍ਰਚਾਰ ਪ੍ਰਸਾਰ ਆਪਣੀ ਸਰਕਾਰ ਬਣਾਉਣ ਵਾਸਤੇ ਕਰ ਰਹੀ ਸੀ, ਤਾਂ ਉਹਨਾਂ ਨੇ ਦੋ ਮਾਡਲਾਂ ਉੱਪਰ ਸਭ ਤੋਂ ਵੱਧ ਫੋਕਸ ਕੀਤਾ, ਦਿੱਲੀ ਦਾ ਸਿਹਤ ਮਾਡਲ ਤੇ ਦਿੱਲੀ ਦੀ ਸਿੱਖਿਆ ਮਾਡਲ। ਸਿਹਤ ਮਾਡਲ ਜਿਹੜਾ ਆਪਣੇ ਆਪ ਦੇ ਵਿੱਚ ਕ੍ਰਾਂਤੀ ਅਖਵਾਉਂਦਾ, ਮੁਹੱਲਾ ਕਲੀਨਿਕ ਉਹਨੂੰ ਦੱਸਦੇ, ਤੇ ਉਸ ਤੋਂ ਬਾਅਦ ਦੂਸਰਾ ਸੀ ਮਨੀਸ਼ ਸਿਸੋਦੀਆ ਦਾ, ਜਾਂ ਆਪਾਂ ਕਹਿ ਲਈਏ ਕਿ ਸਿੱਖਿਆ ਮਾਡਲ, ਜਿਸ ਦੀਆਂ ਸਿਫਤਾਂ ਕਰਦੇ ਕਰਦੇ ਨਹੀਂ ਥੱਕਦੇ ਸੀ ਕਿ ਵਿਦੇਸ਼ਾਂ ਤੋਂ ਲੋਕ ਆ ਰਹੇ ਹੈ ਆ ਜਿਹੜੇ ਦਿੱਲੀ ਦੇ ਮਨੀਸ਼ ਸਿਸੋਦੀਆ ਦੇ ਸਕੂਲ ਦੇਖਣ। ਤੇ ਹੁਣ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਲਾਗੂ ਕੀਤਾ ਤਾਂ ਫਿਰ ਮਾਪੇ ਆਪਣੇ ਬੱਚਿਆਂ ਨੂੰ ਉੱਥੇ ਭੇਜ ਹੀ ਨਹੀਂ ਰਹੇ। ਪ੍ਰਾਇਮਰੀ ਸਕੂਲ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਜਗ੍ਹਾ ਜਗ੍ਹਾ ਖੁੱਲੇ ਹੋਏ ਹੈ, ਪਰ ਹੁਣ ਉੱਥੇ ਲਗਾਤਾਰ ਬੱਚਿਆਂ ਦੀ ਗਿਣਤੀ ਘਟ ਰਹੀ ਹੈ। ਇਹ ਵੱਡਾ ਸਵਾਲ ਪੰਜਾਬ ਦੀ ਸਿੱਖਿਆ ਨੀਤੀ ਉੱਪਰ ਖੜਾ ਹੋ ਰਿਹਾ ਹੈ। ਪੰਜਾਬ ਦੀ ਸਿੱਖਿਆ ਨੀਤੀ ਕਹਿ ਲਈਏ ਜਾਂ ਕੇਂਦਰੀ ਦੀ ਸਿੱਖਿਆ ਨੀਤੀ ਕਹਿ ਲਈਏ, ਕਿਉਂਕਿ ਪੰਜਾਬ ਦੀ ਆਪਣੀ ਤਾਂ ਹੁਣ ਤੱਕ ਕੋਈ ਸਿੱਖਿਆ ਨੀਤੀ ਨਹੀਂ ਬਣੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਕਾਂਗਰਸ ਸੀਗੀ ਚਾਹੇ ਅਕਾਲੀ ਦਲ ਸੀਗੀ, ਕਿਸੇ ਨੇ ਮੈਰੀਟੋਰੀਅਸ ਸਕੂਲ ਖੋਲ ਦਿੱਤੇ, ਕਿਸੇ ਨੇ ਆਦਰਸ਼ ਸਕੂਲ ਖੋਲ ਦਿੱਤੇ, ਕਦੇ ਕਿਸੇ ਨੇ ਸਾਂਝਾ ਕੋਈ ਆਪਰੇਸ਼ਨ ਚਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਸਾਂਝੇ ਤੌਰ ਤੇ ਸਾਰੇ ਸਕੂਲਾਂ ਨੂੰ ਬਰਾਬਰ ਰੱਖ ਕੇ ਕੋਈ ਇਹਨਾਂ ਨੂੰ ਲੈ ਕੇ ਕੋਈ ਨੀਤੀ ਬਣਾਈ ਜਾਵੇ। ਜੋ ਕੇਂਦਰ ਤੋਂ ਨੋਟੀਫਿਕੇਸ਼ਨ ਆਉਂਦੇ ਸੀ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਂਦਾ ਸੀ। ਪੀਐਮ ਸ਼੍ਰੀ ਸਕੂਲ ਖੋਲ ਦਿੱਤੇ। ਹੁਣ ਪੰਜਾਬ ਦੇ ਫਿਰ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਬੱਚੇ ਆਪਣੇ ਆਪ ਘਟਣਗੇ, ਪਰ ਹੁਣ ਅਧਿਆਪਕਾਂ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਬਕਾਇਦਾ ਇੱਕ ਮੀਟਿੰਗ ਹੋਈ ਹੈ ਸਟੇਟ ਲੈਵਲ ਦੀ। ਤਿੰਨ ਦਸੰਬਰ ਦੀ ਇਸ ਮੀਟਿੰਗ ਦੇ ਤੋਂ ਬਾਅਦ ਇੱਕ ਨੋਟਿਸ ਜਾਰੀ ਹੋਇਆ ਹੈ। ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਡੀਈਓ ਇਹਨਾਂ ਦੇ ਨਾਮ ਨੋਟਿਸ ਜਾਰੀ ਹੋਇਆ ਤੇ ਕਿਹਾ ਗਿਆ ਕਿ ਤੁਹਾਡੇ ਅਧੀਨ ਆਉਂਦੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਦੋ ਹਜ਼ਾਰ ਚੌਵੀ ਪੱਚੀ, ਪੱਚੀ ਛੱਬੀ ਦੇ ਵਿੱਚ ਪਹਿਲਾਂ ਨਾਲੋਂ ਦਾਖਲਾ ਘਟ ਰਿਹਾ ਹੈ। ਤੇ ਹੁਣ ਉਹਨਾਂ ਨੇ ਕਿਹਾ ਕਿ ਅਧਿਆਪਕਾਂ ਦੀ ਜਵਾਬ ਤਲਬੀ ਕਰਨੀ ਹੈ, ਜਵਾਬ ਤਲਬੀ ਜਾਂ ਉਹਨਾਂ ਉੱਪਰ ਕਾਰਵਾਈ ਕਰਨੀ ਹੈ। ਪੁੱਛਿਆ ਗਿਆ ਕਿ ਦੱਸੋ ਕਿਹੜੇ ਅਧਿਆਪਕ ਤੇ ਕਿਹੜੇ ਸਕੂਲ ਦੇ ਵਿੱਚ ਦਾਖਲਾ ਘਟਿਆ, ਉਸ ਦੇ ਕੀ ਕਾਰਨ ਰਹੇ, ਕਿਉਂਕਿ ਪੰਜਾਬ ਦੇ ਲਗਭਗ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਪ੍ਰਾਇਮਰੀ ਸਕੂਲਾਂ ਦੇ ਵਿੱਚ ਦਾਖਲੇ ਦੀ ਗਿਣਤੀ ਘਟੀ ਹੈ। ਜੇਕਰ ਮੈਂ ਜ਼ਿਲ੍ਹਿਆਂ ਦੇ ਨਾਮ ਲਵਾਂ ਤਾਂ ਫਰੀਦਕੋਟ, ਬਠਿੰਡਾ, ਸੰਗਰੂਰ, ਸੰਗਰੂਰ ਜਿਹੜਾ ਕਿ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਹੈ, ਮਾਨਸਾ, ਫਿਰੋਜ਼ਪੁਰ, ਪਠਾਨਕੋਟ, ਬਰਨਾਲਾ, ਮੁਕਤਸਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਦਾਖਲਾ ਘਟਿਆ, ਗਿਣਤੀ ਘਟੀ ਹੈ ਬੱਚਿਆਂ ਦੀ। ਰੂਪਨਗਰ ਜਿਹੜਾ ਕਿ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਆਪਣਾ ਜ਼ਿਲ੍ਹਾ ਹੈ, ਉੱਥੇ ਵੀ ਬੱਚਿਆਂ ਦੀ ਗਿਣਤੀ ਘਟੀ ਹੈ ਪ੍ਰਾਇਮਰੀ ਸਕੂਲਾਂ ਦੇ ਵਿੱਚ। ਇੰਡੀਅਨ ਐਕਸਪ੍ਰੈਸ ਦੀ ਇਹ ਰਿਪੋਰਟ ਨੇ ਪੂਰਾ ਡਾਟਾ ਵੀ ਛਾਪਿਆ ਹੈਗਾ ਕਿ ਕਿਹੜੇ-ਕਿਹੜੇ ਸਕੂਲ ਦੇ ਵਿੱਚ ਕਿੰਨਾ ਕਿੰਨਾ ਜਿਹੜਾ ਬੱਚਿਆਂ ਦੀ ਗਿਣਤੀ ਦੇ ਵਿੱਚ ਦਾਖਲੇ ਦੇ ਵਿੱਚ ਘਾਟਾ ਹੋਇਆ ਪਿਛਲੇ ਸਾਲਾਂ ਦੇ ਮੁਕਾਬਲੇ। ਹਾਲਾਂਕਿ ਜੇਕਰ ਇੱਕੀ ਬਾਈ ਦੀ ਗੱਲ ਕਰੀਏ, ਬਾਈ ਤੇਈ ਦੀ ਗੱਲ ਕਰੀਏ, ਤਾਂ ਉਦੋਂ ਤੱਕ ਕੋਵਿਡ ਦਾ ਦੌਰ ਸੀਗਾ ਕਿ ਲੋਕਾਂ ਨੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਲਗਾ ਲਏ। ਪਰ ਹੁਣ ਜੇਕਰ ਇਸੇ ਸਾਲ ਤੇ ਪਿਛਲੇ ਸਾਲ ਦਾ ਕੰਪੈਰੀਜ਼ਨ ਕਰੀਏ ਤਾਂ ਹੁਣ ਵੀ ਗਿਣਤੀ ਲਗਾਤਾਰ ਘਟ ਰਹੀ ਹੈ ਤੇ ਹੁਣ ਸਰਕਾਰ ਕਹਿ ਰਹੀ ਹੈ ਕਿ ਇਸ ਦੇ ਲਈ ਅਧਿਆਪਕ ਜ਼ਿੰਮੇਵਾਰ ਹੈ। ਦੱਸੋ ਕੀ ਕਾਰਨ ਰਹੇ, ਨਾਮ ਦੱਸੋ ਅਧਿਆਪਕ ਦਾ, ਕਾਰਨ ਦੱਸੋ, ਸਕੂਲ ਦੇ ਵਿੱਚ ਕਦੋਂ ਤੋਂ ਲੈ ਕੇ ਕਦੋਂ ਤੱਕ ਤੈਨਾਤ ਸੀਗਾ, ਜ਼ਿਲ੍ਹੇ ਦਾ ਨਾਮ ਦੱਸੋ ਤੇ ਉਸ ਸਕੂਲ ਦਾ ਨਾਮ ਦੱਸੋ। ਕਿਉਂ ਪੁੱਛਿਆ ਜਾ ਰਿਹਾ ਹੈ? ਕਿਉਂਕਿ ਕੀ ਕਾਰਵਾਈ ਕਰਨੀ ਉਹਨਾਂ ਅਧਿਆਪਕਾਂ ਦੇ ਉੱਪਰ। ਜੇਕਰ ਤੁਹਾਡੀ ਕੋਈ ਸਿੱਖਿਆ ਨੀਤੀ ਚੰਗੀ ਨਹੀਂ ਹੈਗੀ, ਜੇਕਰ ਤੁਹਾਡੀ ਕੋਈ ਅਜਿਹੀ ਪਕੜ ਨਹੀਂ ਤੁਸੀਂ ਆਪਣੇ ਲੈਵਲ ਤੇ, ਸਰਕਾਰ ਦੇ ਲੈਵਲ ਤੇ ਬਣਾ ਸਕੇ ਕਿ ਉਹ ਬੱਚੇ ਆਟੋਮੈਟਿਕ ਹੀ ਸਕੂਲਾਂ ਦੇ ਵਿੱਚ ਜਾਣ, ਮਾਪੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਹਟਾ ਕੇ ਬੱਚੇ ਤੁਹਾਡੇ ਸਕੂਲਾਂ ਦੇ ਵਿੱਚ ਭੇਜਣ, ਤਾਂ ਫਿਰ ਕੀ ਅਧਿਆਪਕ ਉਸ ਦੇ ਲਈ ਜ਼ਿੰਮੇਵਾਰ ਹੈ? ਅਧਿਆਪਕ ਤਾਂ ਪਹਿਲਾਂ ਹੀ ਜਗ੍ਹਾ ਜਗ੍ਹਾ ਦੇ ਉੱਪਰ ਫਸੇ ਹੋਏ ਆ। ਅਧਿਆਪਕ ਬੀਐਲਓ ਲਾ ਰੱਖੇ ਹੈਗੇ ਆ। ਅਧਿਆਪਕਾਂ ਨੂੰ ਤੁਸੀਂ ਅੱਗ ਬੁਝਾਉਣ ਤੇ ਲਾ ਦਿੱਤਾ ਕਿ ਜਾ ਕੇ ਪਰਾਲੀਆਂ ਦੀ ਅੱਗਾਂ ਬੁਝਾਓ। ਅਧਿਆਪਕ ਕਿੱਥੇ ਕਿੱਥੇ ਜਾਣ? ਜਿਹੜੇ ਸਰਵੇ ਕਰਨੇ ਆ ਅਧਿਆਪਕਾਂ ਤੋਂ ਕਰਵਾਉਣੇ ਆ। ਬੇਸ਼ੱਕ ਤੁਸੀਂ ਦਾਅਵਾ ਕਰਦੇ ਹੈਗੇ ਹੋ ਕਿ ਅਧਿਆਪਕਾਂ ਨੂੰ ਕੋਈ ਹੋਰ ਜ਼ਿੰਮੇਵਾਰੀਆਂ ਨਹੀਂ ਦਿੱਤੀਆਂ ਜਾਣਗੀਆਂ, ਅਧਿਆਪਕਾਂ ਨੂੰ ਪੜ੍ਹਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੋਊਗਾ, ਪਰ ਹੁਣ ਬੀਤੇ ਦਿਨਾਂ ਦੇ ਵਿੱਚ ਜਿਹੜੇ ਧਰਨੇ ਪ੍ਰਦਰਸ਼ਨ ਹੋਏ ਆ, ਉਹ ਅਧਿਆਪਕਾਂ ਨੂੰ ਬੀਐਲਓ ਦੀ ਡਿਊਟੀ ਤਾਂ ਨਾਲ ਦਿੱਤੀ ਦਿੱਤੀ ਹੋਈ ਹੈ। ਬੀਐਲਓ ਉਹ ਜਿਸਨੇ ਦੇਖਣਾ ਹੁੰਦਾ ਕਿ ਕਿਸ ਦੀ ਵੋਟ ਬਣਨੀ ਹੈਗੀ ਹੈ, ਕਿਸ ਦੀ ਵੋਟ ਕੱਟੀ ਜਾਣੀ ਹੈ, ਕਿਹੜੀ ਨਵੀਂ ਵੋਟ ਹੈ, ਕਿਹੜੀ ਪੁਰਾਣੀ ਵੋਟ ਹੈ। ਉਸ ਦੇ ਨਾਲ ਨਾਲ ਤੁਸੀਂ ਉਹਨਾਂ ਨੂੰ ਫਿਰ ਤੋਂ ਚੋਣ ਡਿਊਟੀਆਂ ਤੇ ਲਾ ਦਿੱਤੇ ਆ। ਉਹ ਤਾਂ ਧਰਨਾ ਪ੍ਰਦਰਸ਼ਨ ਕਰਕੇ ਉਹਨਾਂ ਨੇ ਖਹਿੜਾ ਛੁਡਾਇਆ, ਕਿਉਂਕਿ ਦਬਾਅ ਇੰਨਾ ਧਰਨਾ ਪ੍ਰਦਰਸ਼ਨ ਦਾ ਬਣ ਗਿਆ ਸੀਗਾ ਕਿ ਬਕਾਇਦਾ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੀਆਂ ਨੋਟਿਸ ਜਾਰੀ ਕਰਕੇ ਡਿਊਟੀਆਂ ਉੱਥੋਂ ਕੱਟਣੀਆਂ ਪਈਆਂ। ਪਰ ਹਜੇ ਵੀ ਉਹ ਬੀਐਲਓ ਦੀ ਡਿਊਟੀਆਂ ਨਿਭਾ ਰਹੇ ਹੈ, ਹਜੇ ਵੀ ਹੋਰ ਛੱਤੀ ਪ੍ਰਕਾਰ ਦੇ ਕੰਮ ਤੁਸੀਂ ਉਹਨਾਂ ਨੂੰ ਦੇ ਰੱਖੇ ਹੈ। ਫਿਰ ਕਹਿੰਦੇ ਹੋ ਕਿ ਉਹ ਬੱਚੇ ਕਿਉਂ ਨਹੀਂ ਲੈ ਕੇ ਆ ਰਹੇ ਸਕੂਲਾਂ ਦੇ ਵਿੱਚ? ਸਭ ਤੋਂ ਵੱਡਾ ਇੱਕ ਹੋਰ ਕਾਰਨ ਹੈ, ਸਕੂਲਾਂ ਦੇ ਵਿੱਚ ਜੇਕਰ ਬੱਚੇ ਨਹੀਂ ਆ ਰਹੇ, ਜੇਕਰ ਬੱਚਿਆਂ ਦੀ ਗਿਣਤੀ ਘਟ ਰਹੀ ਹੈ, ਤਾਂ ਤੁਸੀਂ ਨਵੇਂ-ਨਵੇਂ, ਜਿਵੇਂ ਅਕਾਲੀਆਂ ਨੇ, ਕਾਂਗਰਸੀਆਂ ਨੇ ਮੈਰੀਟੋਰੀਅਸ ਆਦਰਸ਼ ਸਕੂਲ ਖੋਲੇ ਸੀ, ਉਸੇ ਤਰੀਕੇ ਇਸ ਸਰਕਾਰ ਦੇ ਵਿੱਚ ਵੀ ਵੱਖਰੇ ਵੱਖਰੇ ਸਕੂਲ ਖੋਲ ਦਿੱਤੇ, ਐਮੀਨੈਂਸ ਸਕੂਲ ਖੋਲ ਦਿੱਤੇ। ਹੁਣ ਬੱਚੇ ਐਮੀਨੈਂਸ ਸਕੂਲ ਦੇ ਵਿੱਚ ਜਾਣਗੇ ਜਦੋਂ ਉਹਨਾਂ ਨੂੰ ਨਜ਼ਰ ਆ ਰਿਹਾ ਕਿ ਉੱਥੇ ਵੱਧ ਸੁਵਿਧਾਵਾਂ ਮਿਲ ਰਹੀ ਹੈ। ਤੇ ਤੁਸੀਂ ਇੱਕ ਪ੍ਰਾਇਮਰੀ ਵਾਸਤੇ ਸਕੂਲ ਆਫ ਹੈਪੀਨੈਸ ਖੋਲ ਦਿੱਤਾ।
ਹੁਣ ਸੁਭਾਵਿਕ ਤੌਰ ਤੇ ਜਿਸ ਨੂੰ ਨਜ਼ਰ ਆ ਰਿਹਾ ਕਿ ਇੱਕ ਪਾਸੇ ਤਾਂ ਛੇ ਸੌ ਰੁਪਈਆ ਸਾਲ ਦੀ ਵਰਦੀਆਂ ਦਾ ਆ ਰਿਹਾ, ਦੂਸਰੇ ਪਾਸੇ ਚਾਰ ਹਜ਼ਾਰ ਰੁਪਏ ਸਿਰਫ ਵਰਦੀ ਵਰਦੀ ਦੇ ਇੱਕ ਸਕੂਲ ਦੇ ਵਿੱਚ ਆ ਰਿਹਾ, ਤਾਂ ਮਾਪੇ ਕਿਹੜੇ ਸਕੂਲ ਦੇ ਵਿੱਚ ਭੇਜਣਗੇ? ਤੁਸੀਂ ਆਪਣੇ ਸਕੂਲਾਂ ਦੇ ਵਿੱਚ ਵਿਤਕਰਾ ਤਾਂ ਖੁਦ ਹੀ ਪੈਦਾ ਕਰ ਦਿੱਤਾ, ਬੱਚਿਆਂ ਦੇ ਵਿੱਚ, ਵਿਦਿਆਰਥੀਆਂ ਦੇ ਵਿੱਚ ਹੀਣ ਭਾਵਨਾ ਤਾਂ ਖੁਦ ਹੀ ਪੈਦਾ ਕਰ ਦਿੱਤੀ। ਤੁਸੀਂ ਇਸ ਨੂੰ ਆਪਣੀ ਸਿੱਖਿਆ ਨੀਤੀ ਦੱਸਦੇ ਹੋ, ਤਾਂ ਕਿਤੇ ਨਾ ਕਿਤੇ ਇਹ ਬਰਾਬਰਤਾ ਦੇ ਅਧਿਕਾਰ ਦਾ ਵੀ ਮੋਟੇ-ਮੋਟੇ ਤੌਰ ਤੇ ਤਾਂ ਉਲੰਘਣ ਆਉਂਦਾ। ਇੱਕ ਹੋਰ ਵੀ ਮੋਟਾ ਕਾਰਨ ਹੈ, ਸਰਕਾਰ ਤਾਂ ਇਸ ਦੇ ਵਿੱਚ ਫੇਲੀਅਰ ਹੈਗਾ ਹੈਗਾ, ਸਰਕਾਰ ਦੀਆਂ ਨਾਕਾਮੀਆਂ ਤਾਂ ਹੈਗੀਆਂ। ਇੱਕ ਹੋਰ ਸਭ ਤੋਂ ਵੱਡਾ ਕਾਰਨ ਹੈ ਜਿਸ ਦਾ ਕਈ ਲੋਕ ਵਾਰ-ਵਾਰ ਜ਼ਿਕਰ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਨਮ ਦਰ ਘਟ ਰਹੀ ਹੈ, ਬਰਥ ਰੇਟ ਘਟ ਰਿਹਾ, ਲਗਾਤਾਰ ਘਟ ਰਿਹਾ, ਕਿਉਂਕਿ ਪ੍ਰਾਇਮਰੀ ਦੇ ਵਿੱਚ ਕੌਣ ਆਉਂਦਾ? ਉਹ ਛੋਟੇ-ਛੋਟੇ ਬੱਚੇ ਆਉਂਦੇ, ਜਨਮ ਲੈਣ ਤੋਂ ਬਾਅਦ ਸਾਲ ਦੋ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਉਹਨਾਂ ਸਕੂਲਾਂ ਦੇ ਵਿੱਚ ਜਾਂਦੇ ਆ। ਪਰ ਜਦੋਂ ਜਨਮ ਦਰ ਹੀ ਘਟਣ ਲੱਗੂਗੀ, ਜਦੋਂ ਜਨਮ ਲੈਣ ਵਾਲੇ ਬੱਚਿਆਂ ਦੀ ਗਿਣਤੀ ਲਗਾਤਾਰ ਸਾਲ ਦਰ ਸਾਲ ਘਟੂਗੀ, ਤਾਂ ਸੁਭਾਵਿਕ ਤੌਰ ਤੇ ਫਿਰ ਉਹਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਬੱਚੇ ਵੀ ਘੱਟ ਹੀ ਜਾਣਗੇ। ਹੁਣ ਇਹ ਵੱਡੇ ਪੱਧਰ ਉੱਪਰ ਬੈਠ ਕੇ ਸਿਰ ਜੋੜ ਕੇ ਵਿਚਾਰਨ ਦੀ ਲੋੜ ਹੈ ਕਿ ਆਖਰਕਾਰ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਨੀਤੀ ਲਾਗੂ ਕੀਤੀ ਹੋਈ ਹੈ, ਜਾਂ ਆਪਾਂ ਕਹਿ ਲਈਏ ਕੋਈ ਸਿੱਖਿਆ ਨੀਤੀ ਨਹੀਂ ਹੈ ਜਿਸ ਤਰੀਕੇ ਚਲਾਇਆ ਜਾ ਰਿਹਾ ਹੈ, ਕਿ ਪੰਜਾਬ ਨੂੰ ਇੱਕ ਨਵੀਂ ਸਿੱਖਿਆ ਨੀਤੀ ਦੀ ਲੋੜ ਨਹੀਂ ਹੈਗੀ ਕਿ ਜਿਸ ਦੇ ਤਹਿਤ ਬਹੁਪੱਖੀ ਸਾਰੇ ਸਕੂਲਾਂ ਨੂੰ ਇਕਸਾਰ ਲੈ ਕੇ ਸਾਰੇ ਬੱਚਿਆਂ ਬਾਰੇ, ਸਿਰਫ ਸਕੂਲ ਆਫ ਐਮੀਨੈਂਸ ਤੁਸੀਂ ਦਿਖਾਉਣ ਵਾਸਤੇ ਨਹੀਂ ਕਿ ਸਾਡਾ ਪੰਜਾਬ ਦੇ ਵਿੱਚ ਆਹ ਮਾਡਲ ਤਿਆਰ ਕਰ ਦਿੱਤਾ, ਬਾਕੀ ਸਟੇਟਾਂ ਦੇ ਵਿੱਚ ਆਪਣੀਆਂ ਸਰਕਾਰਾਂ ਜਾਂ ਪੋਲੀਟੀਕਲ ਇਹ ਸਾਰੀਆਂ ਕਾਰਵਾਈਆਂ ਵਾਸਤੇ ਕਿ ਇੱਕ ਮਾਡਲ ਲੈ ਕੇ ਜਾਣਾ ਬਾਕੀ ਸਟੇਟਾਂ ਵਾਸਤੇ ਕਿ ਪੰਜਾਬ ਦੇ ਵਿੱਚ ਅਸੀਂ ਸਕੂਲ ਆਫ ਐਮੀਨੈਂਸ ਬਣਾ ਦਿੱਤੇ, ਸਕੂਲ ਆਫ ਹੈਪੀਨੈਸ ਬਣਾ ਦਿੱਤੇ, ਇਹਨਾਂ ਦਾ ਮਾਡਲ ਦਿਖਾਉਣ ਵਾਸਤੇ। ਪਰ ਜਿਹੜੇ ਸਕੂਲ ਆਫ ਹੈਪੀਨੈਸ ਜਾਂ ਐਮੀਨੈਂਸ ਦੇ ਵਿੱਚ ਬੱਚੇ ਨਹੀਂ ਜਾਣਗੇ, ਜਿਹੜੇ ਉੱਥੇ ਦਾਖਲਾ ਨਹੀਂ ਲੈ ਪਾਣਗੇ, ਜਿਨ੍ਹਾਂ ਦੀ ਉੱਥੇ ਐਡਮਿਸ਼ਨ ਨਹੀਂ ਹੋਊਗੀ, ਫਿਰ ਉਹਨਾਂ ਦੇ ਭਵਿੱਖ ਦਾ ਕੀ ਹੋਊਗਾ? ਉਹਨਾਂ ਦੇ ਨਾਲ ਤਾਂ ਸੁਭਾਵਿਕ ਤੌਰ ਤੇ ਮੋਟਾ-ਮੋਟਾ ਵਿਤਕਰਾ ਹੀ ਹੋਊਗਾ, ਕਿਉਂਕਿ ਤੁਹਾਡਾ ਸਾਰਾ ਧਿਆਨ ਹੀ School of Happiness, School of Eminence ਤੇ ਲੱਗਿਆ ਹੋਊਗਾ। ਫਿਰ ਭਾਵੇਂ ਉੱਥੇ ਦਾਖਲਾ ਘਟੇ ਜਾਂ ਵਧੇ, ਉਸ ਨਾਲ ਤੁਹਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਪਰ ਵਾਕਿਆ ਹੀ ਇੱਥੇ ਗੰਭੀਰਤਾ ਦੇ ਨਾਲ ਸਿੱਖਿਆ ਦੇ ਮੁੱਦੇ ਉੱਪਰ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਉਹ ਸਿੱਖਿਆ ਤੇ ਸਿਹਤ ਦੇ ਮੁੱਦੇ ਨੂੰ ਫੋਕਸ ਕਰਕੇ ਬਣੇ ਸੀ, ਇਸ ਉੱਪਰ ਸਿਰ ਜੋੜ ਕੇ ਗੰਭੀਰਤਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੋਚਣਾ ਵਿਚਾਰਨਾ ਚਾਹੀਦਾ ਕਿ ਕਿਉਂ ਨਾ ਪੰਜਾਬ ਦੇ ਵਿੱਚ ਇੱਕ ਬਹੁਪੱਖੀ ਜਾਂ ਸਭ ਵਾਸਤੇ ਸਾਂਝੀ ਇੱਕ ਸਿੱਖਿਆ ਨੀਤੀ ਬਣ ਜੇ, ਤਾਂ ਜੋ ਅਧਿਆਪਕਾਂ ਨੂੰ ਜਾਂ ਕਿਸੇ ਆਪਾਂ ਕੀ ਕੀ ਹੋਰ ਸਿਰ ਠੀਕਰਾ ਨਾ ਭੰਨਿਆ ਜਾਵੇ ਜੇਕਰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਘਟ ਰਿਹਾ। ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।